ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਆਪਾਂ ਸਟੇਟ ਸਲਵਾਰ, pakistanisalwar ਦੀ ਕਟਿੰਗ ਜਿਹੜੀ ਹੈ ਕਿੱਦਾਂ ਕਰਨੀ ਆ। ਤੇ ਮੈਂ ਤੁਹਾਨੂੰ ਪਹਿਲਾਂ ਉਹਦਾ ਨਾਪ ਦੱਸ ਦਿੰਦੀ ਹਾਂ ਵੀ ਆਪਣਾ ਨਾਪ ਕਿੰਨਾ। ਸਲਵਾਰ ਦੀ ਆਪਣੀ ਲੈਂਥ ਹੈਗੀ ਆ ਛੱਤੀ ਇੰਚ, ਮੂਹਰੀ ਹੈਗੀ ਆ ਸੱਤ ਇੰਚ, ਬੈਲਟ ਹੈਗੀ ਆ ਤੇਈ ਇੰਚ, ਆਸਣ ਹੈਗਾ ਸਾਢੇ ਦਸ ਇੰਚ। ਸੋ ਜਿਹੜੀ ਆਪਾਂ ਇਹ ਸਲਵਾਰ ਕਟਿੰਗ ਕਰਨੀ ਆ, ਇਹ ਆਪਾਂ ਬੈਲਟ ਦੇ ਅਕੋਰਡਿੰਗ ਕਟਿੰਗ ਕਰਨੀ ਆ। ਹੁਣ ਜਿੱਦਾਂ ਇੱਕੀ, ਬਾਈ, ਤੇਈ, ਵੀਹ, ਇੱਕੀ, ਬਾਈ ਤੱਕ ਹੁੰਦਾ ਜਿਹੜਾ ਐਦਾਂ ਨਾਰਮਲ ਪਣੇ ਵਾਲੀ ਸਲਵਾਰ, ਨਾਰਮਲ ਪਣਾ ਹੁੰਦਾ ਜਿਹੜਾ ਕੱਪੜੇ ਦਾ, ਸਾਢੇ ਇੱਕੀ ਇੰਚ 'ਚ ਬਣ ਜਾਂਦੀ ਆ। ਪਰ ਅੱਗੇ ਤੇਈ, ਚੌਵੀ, ਪੱਚੀ ਜਿੰਨਾ ਵੀ ਅੱਗੇ ਪਲੱਸ ਹੋਊਗੀ ਬੈਲਟ, ਤਾਂ ਉੱਥੇ ਆਪਾਂ ਨੂੰ ਜਿਹੜਾ ਇੱਥੇ ਕੁੰਦੀਆਂ ਪਾਉਣੀਆਂ ਪੈਂਦੀਆਂ ਨੇ। ਜੇ ਆਪਾਂ ਕੁੰਦੀਆਂ ਨਹੀਂ ਪਾਉਂਦੇ ਤਾਂ ਆਪਣੀ ਜਿਹੜੀ ਸਲਵਾਰ ਦੀ ਇਹ ਸਿਲਾਈ ਆ, ਇਹ ਇੱਕ ਸਾਈਡ ਨੂੰ ਘੁੰਮਣੀ ਸ਼ੁਰੂ ਹੋ ਜਾਂਦੀ ਆ। ਸੋ ਹੁਣ ਆਪਾਂ ਦੱਸਦੇ ਹਾਂ ਵੀ ਆਪਾਂ ਇਹਦੇ ਵਿੱਚ ਕੁੰਦੀਆਂ ਵੀ ਕਿਵੇਂ ਪਾਉਣੀਆਂ ਨੇ। ਤੁਹਾਨੂੰ ਮੈਂ ਕਟਿੰਗ ਕਰਕੇ ਦੱਸਦੀ ਹਾਂ। ਸਭ ਤੋਂ ਪਹਿਲਾਂ ਆਪਾਂ ਲੈਂਥ ਰੱਖ ਲੈਣੀ ਆ। ਸਾਢੇ ਚਾਰ ਇੰਚ ਆਪਾਂ ਬੈਲਟ ਕੱਟ ਦਾਂਗੇ ਉੱਪਰ ਤੇ ਸਾਢੇ ਇਕੱਤੀ ਇੰਚ ਜਿਹੜੀ ਆਪਾਂ ਲੈਂਥ ਤਿਆਰ ਰੱਖਣੀ ਆ, ਇਸ ਲਈ ਆਪਾਂ ਨੇ ਸਾਢੇ ਬੱਤੀ ਇੰਚ ਕਟਾਈ ਕਰਨੀ ਆ। ਸਾਢੇ ਬੱਤੀ ਇੰਚ ਤੇ ਇੱਥੋਂ ਰੱਖ ਕੇ ਨੀਚੇ ਤੱਕ ਨਿਸ਼ਾਨ ਲਾਉਣਾ। ਇਦਾਂ ਹੀ ਇੱਧਰ ਆਪਾਂ ਸਾਢੇ ਬੱਤੀ ਇੰਚ ਤੱਕ ਨਿਸ਼ਾਨ ਲਗਾ ਲੈਣਾ। ਇਹ ਇੱਥੇ ਮੈਂ ਹਜੇ ਇੱਕ ਪੱਲਾ ਹੀ ਰੱਖਿਆ ਹੋਇਆਗਾ। ਤੁਸੀਂ ਇਦਾਂ ਵੀ ਕਰ ਸਕਦੇ ਹੋ ਵੀ ਡਬਲ ਫੋਲਡ ਕਰਕੇ ਵੀ ਰੱਖ ਸਕਦੇ ਹੋ, ਪਰ ਮੈਂ ਤੁਹਾਨੂੰ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਦੱਸੂੰਗੀ। ਤੇ ਮੂਹਰੀ ਜਿਹੜੀ ਆ ਸੱਤ ਇੰਚ ਤਿਆਰ ਆ, ਆਪਾਂ ਇੱਥੇ ਮੂਹਰੀ ਦੋ ਇੰਚ ਐਕਸਟਰਾ ਰੱਖਾਂਗੇ ਕੱਪੜਾ, ਨੌ ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਥੋਂ ਤੋਂ ਆਪਾਂ ਸਾਢੇ ਬੱਤੀ ਇੰਚ ਆ ਜਿਹੜਾ ਨਿਸ਼ਾਨ ਲਗਾ ਲੈਣਾ, ਕਿਉਂਕਿ ਅੱਧਾ ਇੰਚ ਉੱਪਰ ਜਾਊ ਸਿਲਾਈ 'ਚ, ਅੱਧਾ ਇੰਚ ਨੀਚੇ। ਸੋ ਹੁਣ ਆਉਂਦੀ ਇਹਦੇ ਆਸਣ ਦੀ ਵਾਰੀ। ਇੱਥੇ ਆਪਾਂ ਪਾਉਣੀਆਂ ਨੇ ਜੀ ਕੁੰਦੀਆਂ, ਇਸ ਲਈ ਆਪਾਂ ਆਸਣ ਜਿਹੜਾ ਤੇਰਾਂ ਇੰਚ, ਚੌਦਾਂ ਇੰਚ ਤੁਸੀਂ ਰੱਖ ਸਕਦੇ ਹੋ, ਮੈਂ ਇੱਥੇ ਚੌਦਾਂ ਇੰਚ ਰੱਖ ਰਹੀ ਹਾਂ। ਤੇ ਹੁਣ ਇਹ ਆਸਣ ਵਾਲੇ ਨਿਸ਼ਾਨ ਨੂੰ ਆਪਾਂ ਮੂਹਰੀ ਵਾਲੀ ਸਿਲਾਈ ਸੀਨ ਇਹਦੇ ਨਾਲ ਮੈਚ ਕਰ ਦਾਂਗੇ, ਜਿਹੜਾ ਸਾਨੂੰ ਨਿਸ਼ਾਨ ਲਾਇਆ ਹੋਇਆ। ਤੇ ਇੱਥੇ ਦੇਖੋ ਆਪਣਾ ਮਾਰਜਨ ਜਿਹੜਾ ਇਹ ਘੱਟ ਹੈਗਾ, ਇਹ ਸਾਢੇ ਕੁ ਇੱਕ ਇੰਚ ਆ, ਆਪਾਂ ਨੂੰ ਚਾਹੀਦਾ ਚੌਵੀ ਜਾਂ ਪੱਚੀ ਇੰਚ। ਉਹ ਆਪਾਂ ਇੱਥੇ ਕੁੰਦੀਆਂ ਐਡ ਕਰਾਂਗੇ, ਉਹ ਤੁਹਾਨੂੰ ਮੈਂ ਦਿਖਾਉਣੀ ਆ ਵੀ ਆਪਾਂ ਕਿਵੇਂ ਐਡ ਕਰਾਂਗੇ।
ਇਹ ਕੁੰਦੀਆਂ ਪਾਉਣ ਨਾਲ ਜਿਹੜਾ ਸਲਵਾਰ ਘੁੰਮਦੀ ਨਹੀਂ ਹੈਗੀ, ਇੱਕ ਸਾਈਡ ਤੇ ਉਹ ਖੜੀ ਰਹੂਗੀ। ਨਹੀਂ ਜਿਹੜੇ ਕਹਿ ਦਿੰਦੇ ਨੇ ਵੀ ਸਾਡੀ ਸਲਵਾਰ ਘੁੰਮਦੀ ਆ, ਮੂਹਰੀ ਨਹੀਂ ਕਟਾਈ ਇੱਕ ਜਗ੍ਹਾ ਖੜਦੀ। ਸੋ ਲਓ ਜੀ, ਆਪਾਂ ਇਹ ਕਰਤੀ ਆ ਕਟਿੰਗ। ਹੁਣ ਇਹ ਮੈਂ ਪਹਿਲਾਂ ਇੱਕ ਪੱਲਾ ਕਟਿੰਗ ਕਰ ਲਿਆ। ਹੁਣ ਆਪਾਂ ਇਹੀ ਕੱਪੜੇ ਨੂੰ ਜਿਹੜਾ ਉੱਪਰ ਚੱਕ ਲੈਣਾ। ਇਹ ਮੈਂ ਤੁਹਾਨੂੰ ਦੱਸਦਾ ਵੀ ਇਹ ਮੈਨੇ ਇਦਾਂ ਡਬਲ ਫੋਲਡ ਕਰਕੇ ਰੱਖਿਆ ਹੋਇਆ ਕੱਪੜਾ। ਖੁੱਲੀ ਵਾਲੀ ਸਾਈਡ ਆਪਦੀ ਸਾਈਡ ਰੱਖਣੀ ਤੀ ਤੇ ਬੰਦ ਸਾਈਡ ਆਪਾਂ ਇੱਧਰਲੀ ਸਾਈਡ ਰੱਖਣੀ ਆ। ਤੇ ਆਪਾਂ ਨੇ ਨਾ ਇੱਥੇ ਪ੍ਰੈਸ ਵਗੈਰਾ ਲਗਾ ਕੇ ਪਹਿਲਾਂ ਇਹ ਕਰੀਜ਼ ਆ ਜਿਹੜੀ ਬਿਠਾ ਲੈਣੀ ਆ। ਹੁਣ ਕੀ ਕਰਨਾ, ਜਿਹੜਾ ਆਪਾਂ ਪੱਲਾ ਕਟਿੰਗ ਕੀਤਾ ਉਹਦੇ ਉੱਪਰ ਰੱਖ ਦਾਂਗੇ। ਲਓ ਜੀ, ਇਹ ਪੱਲਾ ਜਿਹੜਾ ਉੱਪਰ ਰੱਖ ਕੇ ਆਪਾਂ ਕਟਿੰਗ ਕਰ ਦਾਂਗੇ। ਇਹ ਹੁਣ ਜਿਹੜੇ ਬਿਗਨਰਸ ਨੇ ਉਹ ਚੰਗੀ ਤਰ੍ਹਾਂ ਸਮਝ ਲੱਗ ਜੂ ਉਹਨਾਂ ਨੂੰ, ਨਹੀਂ ਉੱਦਾਂ ਤੁਸੀਂ ਡਬਲ ਫੋਲਡ ਕਰਕੇ ਵੀ ਕੱਪੜਾ ਜਿਹੜਾ ਦੋਨੋਂ ਪੱਲੇ ਇੱਕੋ ਵਾਰ 'ਚ ਵੀ ਕਟਿੰਗ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਇੱਥੇ ਤਰੀਕਾ ਦੱਸਿਆ ਵੀ ਆਪਾਂ ਕਿਵੇਂ ਕਰ ਸਕਦੇ ਹਾਂ। ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਤੇ ਲਓ ਜੀ, ਇਹ ਦੋਨੇ ਪੱਲੇ ਨੇ ਜਿਹੜੇ ਆਪਾਂ ਤਿਆਰ ਕਰ ਲਏ ਨੇ। ਤੇ ਹੁਣ ਦੇਖੋ, ਜੇ ਤਾਂ ਆਪਣਾ ਇਹ ਕੱਪੜੇ ਚੋਂ ਬਣ ਜਾਂਦਾ ਇੱਥੇ ਤੱਕ ਤਾਂ ਤਾਂ ਦੇਖ ਲੈਂਦੇ ਆ, ਨਹੀਂ ਫਿਰ ਆਪਾਂ ਐਕਸਟਰਾ ਜਿਹੜਾ ਕੱਪੜਾ ਕਟਿੰਗ ਕਰ ਲਾਂਗੇ। ਇਹ ਜਿਹੜਾ ਆਪਾਂ ਕੱਟਿਆ ਸਾਈਡ ਤੋਂ ਕੱਪੜੇ ਨੂੰ ਉੱਪਰ ਰੱਖ ਕੇ ਦੇਖ ਲੈਣਾ ਵੀ ਇਹ ਦਸ ਇੰਚ ਤੱਕ ਆਉਂਦਾ ਇੱਧਰ ਸਹੀ। ਇਹ ਆਪਾਂ ਨੇ ਸਾਢੇ ਕੁ ਚੌਵੀ ਇੰਚ ਰੱਖਣਾਗਾ। ਇਹ ਕੱਪੜਾ ਜਿਹੜਾ ਉੱਪਰ ਰੱਖ ਕੇ ਸਾਢੇ ਚੌਵੀ ਇੰਚ ਤੱਕ ਆਪਾਂ ਨਿਸ਼ਾਨੀ ਲਗਾ ਲੈਣੀ ਆ। ਹੁਣ ਜਿਵੇਂ ਸਾਢੇ ਦਸ ਇੰਚ ਇਹਨਾਂ ਦਾ ਆਸਣ ਆ ਤਾਂ ਆਪਾਂ ਸਾਢੇ ਗਿਆਰਾਂ ਜਿਹੜਾ ਕਟਾਈ ਕਰਨਾ। ਤੇ ਜਿਹੜੀ ਇਹ ਚੀਜ਼ ਆ ਤਿਰਛੀ, ਇਹਨੂੰ ਇਦਾਂ ਕਰਕੇ ਇਦਾਂ ਇਹਦੇ ਨਾਲ ਮੈਚ ਕਰ ਦੇਣਾ। ਜਦੋਂ ਵੀ ਆਪਾਂ ਇਹ ਕੁੰਦੀਆਂ ਇਹਦੇ ਵਿੱਚ ਪਾਵਾਂਗੇ ਸਲਵਾਰ 'ਚ, ਤਾਂ ਤੁਹਾਡੀ ਸਟੇਟ ਸਲਵਾਰ ਇੱਕ ਜਗ੍ਹਾ ਤੇ ਹੀ ਰਹੂਗੀ, ਤੁਹਾਡੀ ਮੂਹਰੀ ਹੈ ਜਿਹੜੀ ਉਹ ਇੱਧਰ ਉੱਧਰ ਨਹੀਂ ਘੁੰਮੂਗੀ। ਦੇਖੋ ਜੀ, ਹੁਣ ਇੱਕ ਸਾਈਡ ਦੇ ਤਾਂ ਇਹ ਦੋ ਕੁੰਦੀਆਂ ਹੋ ਗਈਆਂ ਤੇ ਹੁਣ ਆਪਾਂ ਇਹੀ ਕੱਪੜਾ ਚੱਕ ਕੇ ਜਿਹੜਾ ਇੱਧਰੋਂ ਇੱਧਰੋਂ ਵੀ ਇਦਾਂ ਹੀ ਪਾ ਲਾਂਗੇ।
ਲਓ ਜੀ, ਇਹ ਆਪਣੇ ਹੋ ਗਏ ਨੇ, ਦੋ ਪੀਸ ਆ ਹੋ ਗਏ, ਦੋ ਪੀਸ ਆ ਹੋ ਗਏ, ਚਾਰ ਪੀਸ ਹੋ ਗਏ ਨਾ ਇਹ। ਤੇ ਜਿਹੜੀ ਆਪਣੀ ਸਲਵਾਰ ਆ, ਇਹਦੇ ਆਪਾਂ ਪੌਂਚੇ ਜਿਹੜੇ ਹਨ ਅਲੱਗ-ਅਲੱਗ ਕਰ ਲਾਂਗੇ। ਦੇਖੋ ਜੀ, ਜਿਹੜੇ ਤਾਂ ਇਹ ਦੋ ਪੀਸ ਨੇ, ਇਹ ਤਾਂ ਇਹਨਾਂ ਨਾਲ ਅਟੈਚ ਹੋ ਜਾਣਗੇ, ਤੇ ਜਿਹੜੇ ਆਹ ਦੋ ਪੀਸ ਨੇ, ਇਹ ਲੰਬੀ ਸਾਈਡ ਇਹਦੇ ਨਾਲ ਅਟੈਚ ਕਰਨੀ ਆ, ਤੇ ਜਿਹੜੀ ਆ ਕੱਟ ਵਾਲੀ ਜਗ੍ਹਾ, ਇੱਥੇ ਆਪਣਾ ਜਿਹੜਾ ਆਸਣ ਤਿਆਰ ਰਹਿ ਜਾਊਗਾ। ਤੁਹਾਨੂੰ ਮੈਂ ਕਟਿੰਗ ਸਟਿਚਿੰਗ ਵੀ ਇਹਦੀ ਦੱਸ ਦੂੰਗੀ, ਉਹਦੀ ਇੱਕ ਅਲੱਗ ਵੀਡੀਓ ਬਣਾ ਦੇਣੀ ਆ। ਤੇ ਹੁਣ ਆਪਾਂ ਇਸ ਕੱਪੜੇ 'ਚੋਂ ਇਹਦੀ ਬੈਲਟ ਬਣਾ ਲੈਣੀ ਆ। ਦੇਖੋ, ਜੇ ਤਾਂ ਕੱਪੜਾ ਵਧੀਆ ਖੁੱਲ੍ਹਾ ਡੁੱਲ੍ਹਾ ਬਚਿਆ ਹੋਇਆ ਤਾਂ ਤੁਸੀਂ ਆਹ ਕੰਨੀ ਵਾਲੀ ਸਾਈਡ ਤੋਂ ਜਿਹੜਾ ਇਹਦੀ ਬੈਲਟ ਬਣਾ ਲੈਣੀ ਆ, ਤਾਂ ਕਿ ਕੋਈ ਜੋੜ ਵਗੈਰਾ ਵੀ ਨਹੀਂ ਪਾਉਣਾ ਪਊਗਾ ਆਪਾਂ ਨੂੰ। ਇਹਨਾਂ ਦੀ ਤੇਈ ਇੰਚ ਬੈਲਟ ਆ ਤੇ ਆਪਾਂ ਚੌਵੀ ਇੰਚ ਆ ਜਿਹੜੀ ਕਟਿੰਗ ਕਰਾਂਗੇ। ਤੇ ਲੰਬਾਈ ਰੱਖਾਂਗੇ ਸਾਢੇ ਸੱਤ ਇੰਚ। ਤੇ ਤੇ ਆਪਾਂ ਜਿਹੜੀ ਪੌਂਚੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਬਣਾਉਂਗੀ ਮੈਂ, ਪੱਟੀ ਵਗੈਰਾ ਤੁਹਾਨੂੰ ਦੱਸੂੰਗੀ ਵੀ ਕਿਵੇਂ ਬਣਦੀ ਆ। ਸ਼ਰਟ ਦਾ ਕੱਪੜਾ ਜਿਹੜਾ ਆਪਾਂ ਲੇਸ ਨਾਲ ਡਿਜ਼ਾਈਨ ਕਰਕੇ ਇਹਦੇ ਮੂਹਰੀਆਂ ਤੇ ਲਗਾਵਾਂਗੇ। ਸੋ ਲਓ ਜੀ, ਆਪਣੀ ਜਿਹੜੀ pakistanisalwar ਆ, ਉਹਦੀ ਕਟਿੰਗ ਡਨ ਹੋ ਚੁੱਕੀ ਆ, ਤੇ ਮੈਂ ਤੁਹਾਨੂੰ ਇਹਦੀ ਸਟਿਚਿੰਗ ਵਗੈਰਾ ਵੀ ਅਲੱਗ ਵੀਡੀਓ ਬਣਾ ਦਿੰਨੀ ਆ ਵੀ ਕਿੱਦਾਂ ਬਣਦੀ ਆ ਇਹ। Thank you.